ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਡਬਲ ਸਟੋਰੀ ਦੁਕਾਨ, ਅਰਜੈਂਟ ਸੇਲ ਕਰਨੀ ਹੈ। ਏਰੀਆ ਸ਼ਹਿਰ ਮੋਗਾ, ਪੁਰਾਣੀ ਸਬਜ਼ੀ ਮੰਡੀ। ਰੇਟ ਵਗੈਰਾ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਫੋਨ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠਾਸੀ ਚਾਰ ਸੌ ਚੁਹੱਤਰ ਅੱਸੀ ਤਿੰਨ ਸੌ ਛੱਤੀ, ਅਠਾਸੀ ਚਾਰ ਸੌ ਚੁਹੱਤਰ ਅੱਸੀ ਤਿੰਨ ਸੌ ਛੱਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡਬਲ ਸਟੋਰੀ ਦੁਕਾਨ ਹੈ ਜਿਹੜੀ ਮੋਗਾ ਸ਼ਹਿਰ ਦੇ ਵਿੱਚ, ਇਹ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। John Deere ਬਵੰਜਾ ਦਸ ਟਰੈਕਟਰ ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ, ਹਰਿਆਣਾ ਨੰਬਰ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਜਿਹੜੀ ਕਰ ਸਕਦੇ ਹੋ। ਚਾਰ ਲੱਖ ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ, ਦੋ ਹਜ਼ਾਰ ਅਠਾਰਾਂ ਮਾਡਲ, ਹਰਿਆਣਾ ਨੰਬਰ ਹੈ ਜੀ। ਸਤੱਤਰ ਸੌ ਜ਼ੀਰੋ ਉਣਾਹਠ ਪੂਰਾ ਸੌ, ਇਸ ਨੰਬਰ ਤੇ ਫੋਨ ਕਰਕੇ John Deere ਬਵੰਜਾ ਦਸ ਟਰੈਕਟਰ ਦੋ ਹਜ਼ਾਰ ਅਠਾਰਾਂ ਮਾਡਲ ਚਾਰ ਲੱਖ ਸੱਤਰ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਜੇ ਕਿਸੇ ਨੇ ਦਸ ਹਜ਼ਾਰ ਤੋਂ ਪੱਚੀ ਹਜ਼ਾਰ ਦੇ ਵਿਚਕਾਰ ਕੋਈ ਵੀ ਮੋਟਰਸਾਈਕਲ ਵੇਚਣਾ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰੋ। ਏਰੀਆ ਮੁਕਤਸਰ ਸਾਹਿਬ, ਨੱਬੇ ਚਾਰ ਸੌ ਗਿਆਰਾਂ ਬਾਹਠ ਤਿੰਨ ਸੌ ਸੱਠ, ਨੱਬੇ ਚਾਰ ਸੌ ਗਿਆਰਾਂ ਬਾਹਠ ਤਿੰਨ ਸੌ ਸੱਠ, ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਮੋਟਰਸਾਈਕਲ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਨੇ ਖਰੀਦਣਾ। Crola ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਛੇ ਮਾਡਲ ਗੱਡੀ ਹੈ, ਗੁੱਡ ਕੰਡੀਸ਼ਨ ਹੈ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਦੇਖ ਸਕਦੇ ਹੋ ਤੇ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ। ਏਰੀਆ ਅੰਮ੍ਰਿਤਸਰ ਹੈ ਜੀ, ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖੇ ਗਏ, ਅਰਜੈਂਟ ਸੇਲ ਕਰਨੀ ਹੈ, ਪੈਸਿਆਂ ਦੀ ਲੋੜ ਹੈ ਜੀ। ਇਕਿਆਸੀ ਨੌ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ Crola ਗੱਡੀ ਦੋ ਹਜ਼ਾਰ ਛੇ ਮਾਡਲ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਜੀ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾਈ ਹੈ। ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਏਰੀਆ ਜੀ ਉਦੈਪੁਰ, ਰੇਟ ਚਾਰ ਲੱਖ ਪੈਂਹਠ ਹਜ਼ਾਰ, ਇੰਜਣ ਗੇਅਰ ਦਾ ਓਕੇ, ਕੋਈ ਵੀ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜੀ ਵੀਡੀਓ 'ਚ। ਦੋ ਹਜ਼ਾਰ ਤੇਈ ਮਾਡਲ ਹੈ ਜੀ, ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਵਿਕਾਊ ਹੈ ਚਾਰ ਲੱਖ ਪੈਂਹਠ ਹਜ਼ਾਰ 'ਚ। ਅਠਾਨਵੇਂ ਦੋ ਸੌ ਸਤੱਤਰ ਚਾਰ ਸੌ ਪੈਂਹਠ, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਦੋ ਸੌ ਪਚੱਤਰ ਟਰੈਕਟਰ ਦੋ ਹਜ਼ਾਰ ਤੇਈ ਮਾਡਲ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ।
ਪ੍ਰੀਤ ਸੱਠ ਉਣੰਜਾ tractor ਵਿਕਾਊ ਆ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਪਹਿਲੇ ਨਾਂ ਹੈ, ਹਰਿਆਣਾ ਨੰਬਰ ਹੈ ਜੀ, ਨੱਬੇ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਧਨੌਲਾ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਰੱਖੇ ਗਏ ਜੀ। ਚਾਰ ਲੱਖ ਪੈਂਹਠ ਹਜ਼ਾਰ ਰੇਟ ਰੱਖੇ ਗਏ, ਨੱਬੇ ਪਰਸੈਂਟ tyre ਨੇ, ਪਹਿਲੇ ਨਾਂ ਹੈ ਜੀ, ਹਰਿਆਣਾ ਨੰਬਰ, ਦੋ ਹਜ਼ਾਰ ਬਾਈ ਮਾਡਲ, ਪ੍ਰੀਤ ਸੱਠ ਉਣੰਜਾ tractor ਵਿਕਾਊ ਹੈ ਜੀ। ਚੁਰਾਨਵੇਂ ਛੇ ਸੌ ਤਰਤਾਲੀ ਤਰਤਾਲੀ ਇੱਕ ਸੌ ਨੜਿਨਵੇਂ, ਚੁਰਾਨਵੇਂ ਛੇ ਸੌ ਤਰਤਾਲੀ ਤਰਤਾਲੀ ਇੱਕ ਸੌ ਨੜਿਨਵੇਂ, ਇਸ ਨੰਬਰ ਤੇ ਫੋਨ ਕਰਕੇ ਪ੍ਰੀਤ ਸੱਠ ਉਣੰਜਾ tractor ਦੋ ਹਜ਼ਾਰ ਬਾਈ ਮਾਡਲ ਚਾਰ ਲੱਖ ਪੈਂਹਠ ਹਜ਼ਾਰ ਚ ਖਰੀਦ ਸਕਦੇ ਹੋ। ਚੌਦਾਂ ਨੌ ਅਠਾਈ ਦੇ tyre ਵਿਕਾਊ ਨੇ ਜੀ, ਚੌਦਾਂ ਨੌ ਅਠਾਈ ਦੇ tyre ਵਿਕਾਊ ਨੇ, ਰੇਟ ਹੈ ਜੀ ਛੇ ਹਜ਼ਾਰ, ਛੇ ਹਜ਼ਾਰ ਰੁਪਏ ਰੇਟ ਰੱਖੇ ਗਿਆ, ਏਰੀਆ ਜੀ ਪਟਿਆਲਾ। ਅਠਾਨਵੇਂ ਪੰਜ ਸੌ ਚੁਰੰਜਾ ਤਰੇਹਠ ਦੋ ਸੌ ਅਠਾਸੀ, ਅਠਾਨਵੇਂ ਪੰਜ ਸੌ ਚੁਰੰਜਾ ਤਰੇਹਠ ਦੋ ਸੌ ਅਠਾਸੀ, ਇਸ ਨੰਬਰ ਤੇ ਫੋਨ ਕਰਕੇ ਚੌਦਾਂ ਨੌ ਅਠਾਈ ਦੇ tyre ਨੇ ਜਿਹੜੇ ਤੁਸੀਂ ਛੇ ਹਜ਼ਾਰ ਰੁਪਏ ਦੇ ਵਿੱਚ ਪਟਿਆਲਾ ਏਰੀਏ 'ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇਕਰ ਪਸੰਦ ਆਈ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਅਰਜੁਨ ਛੇ ਸੌ ਪੰਜ tractor ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ। ਅਰਜੁਨ ਛੇ ਸੌ ਪੰਜ tractor ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਏਰੀਆ ਬਾਘਾ ਪੁਰਾਣਾ, ਪੰਜਾਬ ਨੰਬਰ, ਤਿੰਨ ਲੱਖ ਰੁਪਏ ਰੇਟ ਰੱਖਿਆ। ਬਾਕੀ ਇੰਜਨ ਗੇਅਰ ਦੀ ਗੱਲ ਕਰੀਏ ਤਾਂ ਜਮਾ ਓਕੇ ਕੰਡੀਸ਼ਨ ਦਾ tractor ਹੈ ਜੀ, ਬਹੁਤ ਸੰਭਾਲ ਕੇ ਰੱਖਿਆ ਹੋਇਆ ਕਿਸਾਨ ਵੀਰ ਨੇ। ਪਚੱਤਰ ਅੱਠ ਸੌ ਚੁਰਾਨਵੇਂ ਗਿਆਰਾਂ ਦੋ ਸੌ ਸੋਲਾਂ, ਪਚੱਤਰ ਅੱਠ ਸੌ ਚੁਰਾਨਵੇਂ ਗਿਆਰਾਂ ਦੋ ਸੌ ਸੋਲਾਂ, ਇਸ ਨੰਬਰ ਤੇ ਫੋਨ ਕਰਕੇ ਅਰਜੁਨ ਛੇ ਸੌ ਪੰਜ tractor ਦੋ ਹਜ਼ਾਰ ਅੱਠ ਮਾਡਲ ਤਿੰਨ ਲੱਖ ਰੁਪਏ ਦੇ ਵਿੱਚ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਇੱਕ ਵਾਰ ਵੀਡੀਓ 'ਚ ਵੀ ਜ਼ਰੂਰ ਦੇਖਿਓ। ਕੰਪਿਊਟਰ ਕਰਾਹਾ ਵਿਕਾਊ ਹੈ ਜੀ, ਕੰਪਿਊਟਰ ਕਰਾਹਾ ਵਿਕਾਊ ਹੈ ਜੀ, ਮਾਡਲ ਵਗੈਰਾ ਵੀਰ ਨੇ ਦੱਸਿਆ ਨਹੀਂ, ਏਰੀਆ ਬੁਢਲਾਡਾ ਜੀ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖੇ ਗਏ। ਬਾਕੀ ਕੋਈ ਸਾਰੀ ਜਾਣਕਾਰੀ ਹੋਰ ਵੀ ਤੁਸੀਂ ਲੈਣੀ ਹੋਵੇ ਕੰਪਿਊਟਰ ਕਰਾਹੇ ਬਾਰੇ ਤਾਂ ਨੰਬਰ ਵੀਰ ਦਾ ਦਿੱਤਾ ਹੋਇਆ ਜੀ, ਇਹ ਨੰਬਰ ਤੇ ਗੱਲ ਕਰ ਸਕਦੇ ਹੋ ਤੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਤਿਰਾਸੀ ਛੇ ਸੌ ਇੱਕ ਸੱਠ ਛੇ ਸੌ ਚੌਂਹਠ, ਤਿਰਾਸੀ ਛੇ ਸੌ ਇੱਕ ਸੱਠ ਛੇ ਸੌ ਚੌਂਹਠ, ਇਸ ਨੰਬਰ ਤੇ ਫੋਨ ਕਰਕੇ ਕੰਪਿਊਟਰ ਕਰਾਹਾ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਫਾਰਮ ਟਰੈਕ ਸੱਠ ਪਚਵੰਜਾ tractor ਵਿਕਾਊ ਆ ਜੀ, ਦੋ ਹਜ਼ਾਰ ਬਾਈ ਮਾਡਲ, ਨੱਬੇ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਮੋਗਾ, ਸੱਤ ਲੱਖ ਪਚੱਤਰ ਹਜ਼ਾਰ ਰੇਟ ਰੱਖਿਆ ਗਿਆ। ਅਠਾਨਵੇਂ ਇੱਕ ਸੌ ਅੜਤਾਲੀ ਚਾਲੀ ਨੌ ਸੌ ਛਿਆਸੀ, ਅਠਾਨਵੇਂ ਇੱਕ ਸੌ ਅੜਤਾਲੀ ਚਾਲੀ ਨੌ ਸੌ ਛਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫਾਰਮ ਟਰੈਕ ਸੱਠ ਪਚਵੰਜਾ tractor ਜਿਹੜਾ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਬਹੁਤ ਸਾਰੇ ਵੀਰਾਂ ਦੇ ਕਮੈਂਟਸ ਆਉਂਦੇ ਨੇ ਕਿ ਜਾਣਕਾਰੀ ਪੂਰੀ ਦੱਸਿਆ ਕਰੋ ਜੀ, ਸਾਡੇ ਕੋਲ ਜਿੰਨੀ ਵੀ ਜਾਣਕਾਰੀ ਆਉਂਦੀ ਅਸੀਂ ਓਨੀ ਹੀ ਤੁਹਾਡੇ ਤੱਕ ਪਹੁੰਚਾਉਣੇ ਆ। ਸੋ ਐਡ ਕਰਵਾਉਣ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਸਾਰੀ ਜਾਣਕਾਰੀ ਭੇਜਿਆ ਕਰੋ।
ਕੋਠੀ ਵਿਕਾਊ ਹੈ ਜੀ, ਏਰੀਆ ਭਗਤਾ ਭਾਈ ਕਾ ਬਠਿੰਡਾ, ਰੇਟ ਹੈ ਜੀ ਅਠਾਈ ਲੱਖ ਰੁਪਏ, ਫੁੱਲ ਕੰਪਲੀਟ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, A to Z ਮਤਲਬ ਲੱਕੜ ਪੱਥਰ ਜੋੜੀਆਂ ਦਾ ਤੇ ਬਿਜਲੀ ਪਾਣੀ ਸਾਰਾ A to Z complete ਹੈ ਜੀ ਕੋਠੀ ਦਾ ਕੰਮ। ਬਸ ਤੁਸੀਂ ਜਾ ਕੇ ਅਠਾਈ ਲੱਖ ਰੁਪਏ 'ਚ ਡੀਲ ਕਰ ਸਕਦੇ ਹੋ। ਨੰਬਰ ਜਿਹੜਾ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਕੋਠੀ ਹੈ ਜਿਹੜੀ ਭਗਤਾ ਭਾਈ ਕਾ ਬਠਿੰਡਾ ਏਰੀਆ ਦੇ ਵਿੱਚ, ਫੁੱਲ ਕੰਪਲੀਟ, ਬਹੁਤ ਸੋਹਣੀ ਕੋਠੀ ਹੈ, ਤੁਸੀਂ ਦੇਖ ਸਕਦੇ ਹੋ। ਅਠਾਈ ਲੱਖ ਰੁਪਏ ਡੀਲ ਕਰ ਸਕਦੇ, ਨੰਬਰ ਸਕਰੀਨ ਤੇ ਹੈ ਜੀ। ਸਾਢੇ ਸੱਤ ਕਿੱਲੇ ਜ਼ਮੀਨ ਵਿਕਾਊ ਹੈ ਜੀ, ਏਰੀਆ ਪਿੰਡ ਪੱਕਾ ਕਲਾਂ, ਨਿਆਈ ਵਾਲੀ ਜ਼ਮੀਨ ਹੈ ਜੀ, Talwandi Sabo Bathinda, ਲਿੰਕ ਰੋਡ ਦਾ ਫਰੰਟ, ਸਾਢੇ ਸੱਤ ਦੀ ਮੋਟਰ, ਨਹਿਰ ਦਾ ਪਾਣੀ ਹੈ, ਛੱਪੜ ਦਾ ਪਾਣੀ ਵੀ ਹੈ। ਰੇਟ ਹੈ ਜੀ ਅਠੱਤੀ ਲੱਖ ਰੁਪਏ ਕਿੱਲੇ ਦਾ, ਅਠੱਤੀ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ। ਛਿਆਨਵੇਂ ਚਾਰ ਸੌ ਛਿਆਹਠ ਛਪੰਜਾ ਚਾਰ ਸੌ ਪੰਦਰਾਂ, ਛਿਆਨਵੇਂ ਚਾਰ ਸੌ ਛਿਆਹਠ ਛਪੰਜਾ ਚਾਰ ਸੌ ਪੰਦਰਾਂ, ਇਸ ਨੰਬਰ ਤੇ ਫੋਨ ਕਰਕੇ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਜਾਣਕਾਰੀ A to Z ਸਾਰੀ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ ਅਤੇ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਵੇਚ ਤੇ ਖਰੀਦ ਸਕੋ। ਸੋ ਜਾਣਕਾਰੀ ਪੂਰੀ ਭੇਜਿਆ ਕਰੋ ਜੀ ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਵੀਡੀਓ ਤਾਂ ਬਹੁਤ ਸਾਰੇ ਵੀਰ ਵੇਖਦੇ ਆ, ਪਰ ਸਬਸਕ੍ਰਾਈਬ ਕੋਈ ਹੀ ਵੀਰ ਕਰਦਾ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।